ਚਲੋ ਸਹਿਜ, ਤੂੰ ਕਿਹੜਾ ਬੱਠਲ ਚੱਕੇਂਗਾ?
ਮੈਂ ਰੱਖਦਾ ਨਹੀਂ।
ਕਿਉਂ? ਬੱਲੇ ਵਾਹਿਗੁਰੂ। ਗਾਈ ਨੂੰ ਰੱਖਾਂ।
ਬਸ, ਮੈਂ ਲਗਾਉਂਦੀ ਨਹੀਂ।
ਜੇ ਤੁਸੀਂ ਤਾਜ, ਜੇ ਤੁਸੀਂ ਕੱਲ ਸਕੂਲ ਵਗ ਜਾਂਦੇ, ਤੁਹਾਨੂੰ ਅੱਜ ਤੇ ਕੱਲ ਦੀਆਂ ਦੋ ਛੁੱਟੀਆਂ ਮਿਲਦੀਆਂ ਸੀ ਵਿਆਹ ਕਰਕੇ।
ਅੱਜ ਵਗ ਜਾਂਦੇ, ਚਾਚਾ ਲੈਣ ਆ ਜਾਓ ਪੱਕਾ।
ਕਦੋਂ ਕਦੋਂ?
12 ਵਜੇ। ਜੇ ਤਾਂ 12 ਵਜੇ ਤੇ 11 ਵਜੇ।
ਠੀਕ ਹੈ।
12 ਵਜੇ।
ਕੀ ਕਰੋਗੇ ਆ ਕੇ ਫਿਰ?
ਚਾਚਾ, 12 ਵਜੇ।
ਚੰਗਾ।
11 ਵਜੇ।
ਆ ਕੇ ਕੀ ਕਰੋਗੇ?
ਚਾਚਾ, 11
ਛੱਡ ਮੈਨੂੰ ਫੜਾ। ਆ ਕੀ ਕਰੋਗੇ?
ਆ ਕੇ?
ਹਾਂ।
ਚਾਚਾ, 11 ਵਜੇ gym ਲਾਵਾਂਗੇ।
gym ਲਾਉਂਗੇ?
ਚਾਚਾ।
ਚੰਗਾ, ਆ ਗਿਆ ਮੈਂ ਤੁਹਾਨੂੰ ਬਿਸਕੁਟ ਲਿਆ ਦਿੰਦਾ, ਨਾਲੇ ਦੁੱਧ ਪਾਇਆ ਮੈਂ।
ਨਾ।
ਤੜਕੇ ਸੁਨੇਹਾ ਤਾਂ ਧੁੰਦ ਹੈ ਨਹੀਂ ਜੀ ਬਾਪਾ ਦੀ ਗੱਲ ਕਰਦਾ ਮੈਂ ਤਾਂ। ਧੁੰਦ ਕਹਿਣਾ, ਧੁੰਦ ਮਾ ਸੁਨੇਹਾ ਤਾਂ ਹੈ ਹੀ ਨਹੀਂ ਸੀ ਤੜਕੇ। ਹਾਂ, ਦਿਨ ਚੜ੍ਹਿਆ ਹੀ ਆ। ਤੈਨੂੰ ਸਾਰੇ ਪਿੰਡ ਦੀਆਂ ਢੋਲੀਆਂ ਯਾਦ ਆਉਣਗੀਆਂ, ਕਿਹੜੀਆਂ ਕਿਹਦੀਆਂ ਨੇ, ਹਨਾ?
ਸਾਰੇ ਪਿੰਡਾਂ ਦੇ ਬੁੜਿਆਂ ਦਾ ਨਾਮ ਪਤਾ ਹੋਊਗਾ।
ਢੱਕਣ ਢੱਕਣ ਦੇਖ ਕੇ ਹੀ ਦੱਸ ਦਿੰਦਾ ਹੈਗਾ ਫਲਾਣੇ ਦੀ ਆ। ਹੋਰ ਭਾਈ, ਤਗੜੇ ਹੋ?
ਅਸੀਂ ਵੀ ਇਹਦੇ ਦੇਖ ਲੈਣੇ 43 ਆਊਗਾ ਇਹਨਾਂ ਦੇ।
ਹਾਂ, ਤੁਹਾਡੀ ਵੀ ਗੱਲ ਹੋਰ ਆ।
ਲੋ ਚੱਲ।
ਬਤਾ ਦਈਏ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਤੇ ਸੂਰਜ ਨੇ ਦਿੱਤੇ ਆ ਦਰਸ਼ਨ ਅੱਜ ਤਾਂ? ਨਹੀਂ, ਉਹ ਪਹਿਲਾਂ ਹੀ ਬਾਹਰ ਖੜੇ ਅੱਜ ਤਾਂ 8:15 ਵਜੇ ਉਹ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। 22 ਮਾਘ, 4 ਫਰਵਰੀ ਬਰਾ 2025, ਮੰਗਲਵਾਰ ਦਾ ਦਿਨ। ਤੇ ਤੜਕੇ ਧੁੰਦ ਹੈ ਨਹੀਂ ਸੀ ਸੰਦਿਆ ਜਦੋਂ ਉੱਠੇ ਸੀਗੇ, ਤੇ ਮੈਂ ਲਾਲਚ ਕਰ ਲੈਣਾ ਉਹਨਾਂ ਘੰਟਾ ਕੁ ਹੋਰ ਸੌਣ ਦਾ। 7, 7:15 ਵਜੇ ਮੈਂ ਦੁਬਾਰੇ ਰਜਾਈ 'ਚ ਵੜ ਗਿਆ ਸੀਗਾ ਤੇ 8 ਕੁ ਵਜੇ ਹੁਣ ਉੱਠਿਆ ਆ ਗਿਆ। ਤੇ ਉਹ ਪਹਿਲਾਂ ਹੀ ਬਾਹਰ ਆਏ ਖੜੇ ਆ ਤਾਜ ਸਾਹਿਬ ਇਹਨਾਂ ਨੂੰ ਕੱਲ ਇਹ ਵਿਚਰ ਜੇ ਗਏ, ਤਾਜ ਨੇ ਥੋੜਾ ਲੇਟ ਕਰਾਤਾ, ਕੁਝ ਬੈਨ ਸੁਨੇਹਾ ਵਗ ਗਈ ਸੀਗੀ ਤੇ ਤਾਂ ਕਰਕੇ ਇਹਨਾਂ ਨੂੰ ਕੱਲ ਫਿਰ ਘਰੇ ਰਹਿ ਪਏ ਸੀਗੇ ਇਹ। ਤੇ ਹੁਣ ਇਹਨਾਂ ਗੁਆਂਢੀਆਂ ਦੇ ਵਿਆਹ ਕਰਕੇ ਅੱਜ ਇਹਨਾਂ ਨੂੰ ਦੋ ਛੁੱਟੀਆਂ ਕਰਨੀਆਂ ਸੀਗੀਆਂ।
ਮੰਮਾ, ਆਪਾਂ ਬਾਹਰ ਕੱਪੜੇ ਪਾ ਲਿਆ ਕਰਾਂਗੇ।
ਹੈ ਨਹੀਂ।
ਉੱਪਰ ਤਾਂ ਦੇਖੋ ਪਹਿਲੀ ਪਹਿਲੀ ਉੱਪਰ
ਉੱਪਰ ਤੋਂ ਦੇਖੋ, ਤਾਰ ਹੈ ਉੱਪਰ।
ਹਾਂ ਓਏ, ਹੈਗੀ ਆ।
ਸੂਰਜ ਆ ਗਿਆ ਅੱਜ। ਹਾਂ ਓਏ ਭੋਲੂਆ ਜਿਹਾ ਖਾਦੇ ਨਹੀਂ ਕੱਲ, ਕੱਲ ਤਾਂ ਪਰ ਘਰੇ ਹੀ ਰਹਿ ਪਏ ਸੀ।
ਕੱਲ ਤਾਂ ਸਕੂਲ ਹੀ ਯਾਦ ਹੀ ਨਹੀਂ ਸੀ ਗੱਲ ਮੇਰੇ ਤਾਂ।
ਹਾਂ ਸਹੀ, ਤੇਰੇ ਕੋਲੇ ਵੀ ਆ।
ਤੇਰੇ ਹੋਰ ਲੈ ਕੇ ਜਾਣੇ ਆ ਕਿ ਬੱਚੇ?
ਤੇ ਉਹ ਤਾਂ ਭਾਈ ਇਹ ਆਪਦੀ ਰੋਟੀ ਦਾ ਟਿਫਨ ਲੰਚ ਵਾਲਾ ਲੈ ਕੇ ਜਾਂਦੇ ਹੁੰਦੇ ਹੈਗੇ, ਤੇ ਪਰ ਮਾੜਾ ਮੋਟਾ ਇਹ ਬਿਸਕੁਟ ਕੱਪਾਂ ਨਾਲ ਲੈ ਜਾਂਦੇ ਆ, ਕਿਸੇ ਵੇਲੇ ਭੁੱਖ ਲੱਗਦੀ ਆ।
ਹੈਗੀ ਤੇਰੇ ਕੋਲੇ? ਆਇਆ ਪੁੱਤ ਕਿੱਧਰ ਫਿੱਸੂ ਲੈ।
ਹਾਂਜੀ, ਲਾਓ ਫਰਮਾਇਸ਼।
ਪਾਏ ਹੋਏ ਆ ਬੱਤੇ ਦੇ ਵਿੱਚ।
ਹੈਂ, ਲਿਆਵਾਂਗਾ, ਲੈ
ਲੈ ਆਉਂਗੇ।
ਉਹ ਆਏ ਨੀ, ਕੀ ਹੋ ਗਿਆ?
ਚੱਲਾਂ, ਲੈ ਲਿਆਉਂਗਾ ਦੁਪਹਿਰੇ। ਹੈਂ, ਕੀ ਕਹਿੰਦਾ
ਰੋਜ਼ ਹੀ ਲੱਗ ਜਾਂਦੀ ਆ, ਇਹ ਕੀ ਕਹਿੰਦਾ?
ਮੰਮਾ, ਇਹਨੂੰ ਘਰੇ ਰੱਖ ਲਓ।
ਲੈ ਬੈਗ ਪਾ ਉਹਨੂੰ ਕਹਿਣਾ ਸਹਿਜ ਨੂੰ। ਇਹਨੂੰ ਰੱਖ ਲਾਂਗੇ ਘਰੇ। ਚੰਗਾ, ਲੈ ਮੋਢਿਆਂ 'ਚ ਪਾਵਾਂ। ਰੋਣਾ ਨਹੀਂ ਪੁੱਤੇ।
ਉਹ? ਹਾਂ ਵੀ ਗੁਰਪ੍ਰੀਤਿਆ, ਵਧੀਆ ਵਧੀਆ, ਤੂੰ ਦੱਸ ਤਕੜਾ? ਠੀਕ ਆ ਭਰਾਵਾ, ਤਕੜਾ ਹੀ ਰੱਖੇ ਰੱਬ।
ਐ ਨੀ ਕਰਦੇ ਹੁੰਦੇ, ਰੋਂਦੇ ਨੀ ਹੁੰਦੇ ਸੋਹਣੇ।
ਮੂੰਹ ਲੁਕੋ ਕੇ ਤਾਂ ਕਿਵੇਂ ਟੱਪ ਜਾਏਗਾ? ਪਹਿਲਾਂ ਤੂੰ ਐਂ ਦੱਸ, 8:30 ਹੋ ਗਏ, ਇਹ ਟਾਈਮ ਆ ਕੜਾਹੀ ਤੇ ਜਾਣ ਦਾ ਹੈ?
ਆ ਜਾ। ਹਾਂਜੀ ਬਾਈ।
ਅਗਲੇ ਤੇ ਕੋਈ ਕੰਮ ਧੰਦਾ ਕਰਵਾਓ, ਸੁਨੇਹਾ ਜਾਓ। ਹੈ
ਹੈਲੋ,
ਕਟਿੰਗ ਕਰਾਉਣੀ ਨਹੀਂ ਆਇਆ।
ਕੌਣ
ਮੈਂ
ਆਇਆ ਨਹੀਂ ਤੂੰ ਦੁਬਾਰੇ? ਕਿਉਂ
ਪਤਾ ਨਹੀਂ
ਆਉਣਾ ਸੀਗਾ ਫਿਰ
ਭੁਲਾਤਾ।
ਹੋਰ ਤਕੜਾ ਤੂੰ?
ਚਾਚੇ ਨਾਲ।
ਹੋ ਗਿਆ ਵੀਰੇ।
ਵਧੀਆ ਵਧੀਆ, ਆ ਚਲੀ ਫਿਰ।
ਚਾਚੇ ਨੂੰ ਪਤਾ ਹੀ ਨਹੀਂ ਲੱਗਿਆ।
ਵਾਹ ਹੈਗਾ ਉਹ ਮਨਪ੍ਰੀਤ ਤਾਂ ਬੜੇ ਚਿਰ ਦਾ ਉਹ ਗਿਆਗਾ, 5 ਵਜੇ ਦਾ ਗਿਆਗਾ।
ਮੈਂ ਥੋੜਾ ਨੀਰੇ ਚਰੇ ਤੋਂ ਬਾਅਦ ਯਾਰ ਕੁਛ ਧਾਰਾ ਲੇਟ ਮਿਲਦੀ ਆ, ਖੜਨਾ ਪੈਂਦਾ ਉਹਦੇ ਮੂਰੇ। ਮੈਂ ਠੀਕ ਹੈ।
ਠੀਕ ਹੈ, ਲੋਟ ਹੈ। ਉਹ ਤਾਂ ਵਗ ਗਿਆ, 5 ਵਜੇ ਉੱਠਿਆ ਫਿਰਦਾ ਸੀਗਾ ਉਹ ਤਾਂ, ਬੜਕਾ ਮਾਰਦਾ ਬੁਰਸ਼ ਕਰਕੇ ਤੁਰ ਗਿਆ ਸੀ ਉਹਨੂੰ।
ਹੋਰ ਸੈੱਟ ਆ?
ਜਮਾ ਲੋਟ ਆ।
ਠੀਕ ਹੈ, ਚੱਲ ਚੱਲਦੇ ਆ।
ਪਰਸੋਂ ਖੇਤ ਪਿਆ ਸੀ। ਜਾ ਲਾ ਡਿਊਟੀ, ਕੋਈ ਨਾ।
ਦੇਖਾਂ ਰਾਜੂ ਚਾ।
ਔਰ ਕਿਸੇ ਦੀ ਆ ਚਾਚਾ।
ਚੰਗਾ, ਉਹ ਪਿੱਛੇ ਹੋ ਇੱਧਰ, ਸੂਲਾਂ ਪੁੱਤਰ ਉਧਰ ਅੱਗੇ ਇੱਧਰ ਖੜਾ ਰਹਿ। ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ।
ਨਹੀਂ ਹੋਈ ਤੱਕ ਵੈਨ।
ਕੀ ਕਹਿੰਦਾ ਸੀ?
ਉਦੋਂ ਤੱਕ।
ਬਾਪੂ ਵਾਏ ਕਰਦੇ।
ਵੈਨ ਹੀ ਨਹੀਂ ਆਉਂਦੀ।
ਕਹਿੰਦਾ ਲੱਗਦਾ ਅੱਜ ਵੀ ਵੈਨ ਟੱਪ ਗਈ ਹੋਊ ਸਹਿਜ ਕਹਿੰਦਾ।
11 ਵਜੇ।
ਨਹੀਂ ਟੱਪੀ ਪੁੱਤਰ, ਆਪਾਂ ਕਦੋਂ ਦੇ ਖੜੇ ਆਂ, 10 ਮਿੰਟ ਹੋ ਗਏ ਸਾਨੂੰ ਇੱਥੇ।
11।
ਚੈੱਕ ਚੜਾ ਤੇ ਵੈਨ। ਕੀ ਹਾਲ ਆ ਨੰਬਰਦਾਰਾ?
ਠੀਕ ਬਾਈ, ਵਧੀਆ।
ਤਾਰੀ ਚਾਹ ਪਈਏ ਜਮਾ ਜਮਾ ਘੈਂਟ ਚੜ੍ਹਦੀ ਕਲਾ ਚ।
ਬਸ ਵੀ ਜਿਉਂਦਾ।
ਵਾਹਿਗੁਰੂ ਜੀ। ਧੁੰਦ ਚੰਗੀ ਖਾਸੀ ਬਣੀ ਹੋਈ ਆ ਹਲੇ, ਚੌਥਾ ਪੰਜਵਾਂ ਦਿਨ ਹੋ ਗਿਆ ਲਗਾਤਾਰ ਧੁੰਦ ਨੂੰ। ਤੇ ਪ੍ਰਸ਼ਾਦਾ ਪਾਣੀ ਛਕਦੇ ਆ ਦਵਾ ਦਵ, ਹੁਣੀ ਰੋਟੀ ਬਣ ਜੂਗੀ 9 ਕੁ ਵਜੇ ਤੱਕ। ਖਾ ਕੇ ਰੋਟੀ ਤੇ ਕੋਸ਼ਿਸ਼ ਇਹ ਅੱਜ ਕਿ ਹਰਾ ਪਹਿਲਾਂ ਲੈ ਆਈਏ, ਰੋਜ਼ ਲੇਟ ਹੋ ਜਾਂਦੇ ਹਰੇ ਚਾਰੇ ਨੂੰ। ਤੇ ਗੱਗੂ ਨੂੰ ਲਾਉਣਾ ਸੁਨੇਹਾ ਕਿ ਚੱਲ ਭਾਈ ਛੱਡ ਰਜਾਈ। ਫਿਰ ਸਹਿਜ ਕਹਿੰਦੀ ਇਹ ਦੁਪਹਿਰ ਨੂੰ ਸ਼ਾਇਦ ਇਹਨਾਂ ਨੂੰ ਲਿਆਉਣਾ ਹੋਊਗਾ, ਫਿਰ ਇਹਨਾਂ ਨੇ ਇਹ ਵਿਆਹ 'ਚ ਜਾਣਾਗਾ, ਤੇ ਤਾਂ ਕਰਕੇ ਦੇਖਦੇ ਹਾਂ ਅੱਜ ਹਰਾ ਟਾਈਮ ਨਾਲ ਆਉਂਦਾ ਕਿ ਉਹੀ ਰੋਜ਼ ਵਾਲਾ ਟਾਈਮ ਕਰਦੇ ਆਂਗੇ। ਕਈ ਵਾਰੀ ਅਸੀਂ ਗਿੱਜੜ ਹੋ ਜਾਂਦੇ ਆਂਗੇ ਤੇ ਤਾਂ ਹੁਣ ਤੁਰਦੇ ਹਾਂ ਫਿਰ ਤੁਰਦੇ ਹਾਂ, ਕਰਦੇ ਕਰਦੇ ਲੇਟ ਹੋ ਜਾਂਦੇ ਹਾਂ। ਤੇ ਮਾਤਾ ਸ਼੍ਰੀ ਹਰਾ ਗੰਢਾ ਚਟਣੀ ਖਾਵਾਂਗੇ ਹਰੇ ਗੰਢੇ ਦੀ, ਚੀਰੀ ਜਾਂਦੇ ਆ।
ਆਜੋ ਬੇਟਾ, ਜਿਹਨੇ ਚਟਨੀ ਖਾਣੀ ਆ ਮੇਰੇ ਪਾਸ ਆ ਜਾਓ, ਹਰੇ ਗੰਢੇ ਦੀ ਬਹੁਤ ਵਧੀਆ ਹੁੰਦੀ ਹੈਗੀ।
ਚਲੋ ਪਕਾ ਦਿਓ ਦਵਾ ਦਾ, ਹੁਣੀ ਜਾਂਦੇ ਆ ਫਿਰ ਹਰਾ ਲੈਣਾ ਸੀ।
ਬਸ ਰੋਟੀ ਲੱਗਦੀ ਆ ਹੁਣ ਮੈਂ, ਅਸੀਂ ਵੀ ਜਾਣਾ ਉੱਧਰ।
ਗੱਗੂ ਏ, ਓ ਗੱਗੂ, ਮਾਸੀ ਆ ਗੱਗੂ ਨੂੰ ਸੁਨੇਹਾ ਲਾ ਦਿਓ ਮਾੜਾ ਜਿਹਾ, ਰੋਟੀ ਛਕ ਲੂਗਾ ਤੇ ਹਰਾ ਲੈਣ ਜਾਣਾ, ਫਿਰ ਸੁਨੇਹਾ ਆਉਣਾ, ਸਹਿਜ ਨੂੰ ਲੈ ਕੇ ਆਉਣਾ ਸਕੂਲੋਂ, ਹੁਣੀ ਜਾਣਾ ਹਰਾ ਲੈਣ। ਠੀਕ ਹੈ।
ਹੋਰ ਨਾ ਐ ਕਰੀ ਨਾ ਯਾਰ।
ਟਾਇਰ ਨਾਲ ਲੱਗਦਾ ਸੀ ਗਾਟਾ। ਆ ਜਾ। ਬੱਲੇ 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 ਬੱਲੇ, ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਧੁੰਦ ਹੋਰ ਵਧੀ ਜਾਂਦੀ ਆ ਤੇ ਸੂਰਜ ਦੀ ਵਿਜ਼ੀਬਿਲਟੀ ਹੋਰ ਘਟ ਗਈ। ਇੱਥੇ ਲੋਟ ਆ ਕੰਮ। ਤੇ 9:10 ਤੇ ਖੇਤ ਨੂੰ ਰਵਾਨਗੀ ਕਰ ਲਈ ਆ।
ਆ ਲਓ, ਵੱਜੀ ਭਾਖੜਾ ਥੱਲੇ ਬੰਦੀ। ਤਰੀਕੇ ਬਦਲੇ।
ਉਹ ਮਾੜਾ ਕਹਿੰਦੇ ਜਿਹੜੇ ਬੰਦਾ ਹੀਰਾ ਕਹਿਣਗੇ, ਨਾਮ ਬਣੂਗਾ ਤੇ ਵੀਰਾ ਵੀਰਾ ਕਹਿਣਗੇ।
ਵਾਹਿਗੁਰੂ। ਬਾਅਦ ਚ ਵਤੀਰਾ ਕਹਿਣਗੇ। ਥੰਮ ਤੋਂ ਬਿਨਾਂ, ਹੁੰਦੀ ਚੰਮ ਤੋਂ ਬਿਨਾਂ ਕੰਮ ਨਹੀਂ ਓ ਆਇਆ। ਵਾਹਿਗੁਰੂ ਜੀ।
ਉਹ ਸਾਈਡ ਤੇ।
ਕਿਹੜੀ ਆ ਤੇਰੀ ਦਾਤੀ? ਲੱਗੇ ਸਾਵਾਂ ਗੋਰੀਏ। ਵਾਹਿਗੁਰੂ ਜੀ। ਜੀ ਵਿੱਚ ਆ ਗਿਆ ਕੋਈ ਨਵਾਂ ਗੋਰੀਏ। ਚੈੱਕ। ਲਾ ਤੇ ਢੇਰ ਨੌਜਵਾਨਾਂ ਨੇ ਜਮੀ ਵੱਢ ਕੇ ਘੰਟਿਆਂ ਦਾ ਕੰਮ ਤੁਹਾਨੂੰ ਸਕਿੰਟਾਂ ਦੇ ਵਿੱਚ ਦਿਖਾਤਾ ਟਾਈਮ ਲੈਪਸ ਲਾ ਕੇ। ਤੇ ਖੈਰ ਲੱਦਦੇ ਆ ਗੱਡੀ ਤੇ ਸੂਰਜ ਬੱਦਲਾਂ ਦੇ ਓਹਲੇ, ਘਸਮੈਲਾ ਜਿਹਾ ਕੰਮ ਹੋਇਆ ਫਿਰਦਾ ਗਾ। ਤੇ ਗੱਗੂ ਐਂ ਕਰੂੰ ਓਏ, ਤੂੰ ਗੱਡੀ ਲੈ ਜਾਈਂ, ਪਾਪਾ ਆਉਂਦਾ ਗੇੜਾ ਮਾਰਨ, ਮੈਂ ਮੋਟਰਸਾਈਕਲ ਤੇ ਆ ਜਾਊਂ ਪਾਪੇ ਨਾਲ। ਲੋਟ ਆ ਕੰਮ?
ਗੱਡੀ ਮੈਂ ਤੋਰਦਾ, ਮੈਂ ਮੋਟਰਸਾਈਕਲ ਆ ਜਾਊਂ।
ਨਹੀਂ, ਤੂੰ ਇੱਥੇ ਟਾਈਮ ਲੱਗੂਗਾ।
ਨਾ, ਨਾ।
ਲਾਤੜ ਤੇ ਥੋੜਾ ਜਿਹਾ ਹਜੇ ਪਿਆ ਵਾ ਵਾਹਵਾ, 10-12 ਥੱਬੇ ਪਏ ਆ। ਦੇਖੀਂ, ਦੇਖੀਂ, ਦੇਖੀਂ ਕਿਤੇ ਛਾਲ ਲੱਗ ਜੇ। ਬਾਹਲਾ ਵੀ ਨਾ ਲਾਤੜ, ਕੋਈ ਨਾ ਟਿਕ ਜੂ, ਰੱਸੀ ਬੰਨ੍ਹ ਦੇਂਗੇ ਉੱਤੋਂ ਦੀ। ਬਸ ਯਾਰ, ਬਹੁਤ ਉਤਰਿਆ। ਖਾਲਸਾ। ਉਤਰੇ ਥੱਲੇ। ਬਸ।
ਨਹੀਂ, ਹੁਣ ਤਾਂ ਜਮੀ ਥੱਲੇ ਉਤਰ ਗਈ। ਹਾਂ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਠੀਕ ਹੋ? ਵਧੀਆ ਚਾਹੀਦੇ ਹੋ ਭਾਈ। 11:50 ਮਿੰਟਾਂ ਦਾ ਸਮਾਂ ਹੋ ਗਿਆ ਤੇ ਸਹਿਜ ਹੋਰਾਂ ਨੂੰ ਲੈਣ ਚੱਲਿਆ ਸਕੂਲ। ਤੇ ਸਹਿਜ ਤਾਂ ਵਿਚਾਰੀ ਬਾਰ-ਬਾਰ ਕਹਿ ਕੇ ਸੀ, ਚਾਚਾ 11 ਵਜੇ ਆ ਜੀ, ਤੇ ਉਹਨਾਂ ਨੇ ਜਾਣਾ ਆ ਵਿਆਹ 'ਚ। ਤੇ ਚੱਲ ਭੇਜ ਤੇ ਇਹਨੇ ਨਾਲ ਵੀ ਚੱਲ ਅੱਧਾ ਕੁ ਦਿਨ ਤਾਂ ਲੱਗ ਜੂਗਾ ਸਕੂਲ 'ਚ ਉਹਨਾਂ ਦਾ, ਕੁਛ ਨਾ ਕੁਛ ਪਹਿਲ ਪੜ੍ਹਿਆ ਹੋਣਗੇ। ਕੱਲ੍ਹ ਮਿਸ ਮਾਰਤਾ, ਜੇ ਕੱਲ੍ਹ ਸਕੂਲ ਵਗ ਜਾਂਦੇ ਉਹ ਫਿਰ ਅੱਜ ਉਹਨਾਂ ਨੂੰ ਦੋ ਛੁੱਟੀਆਂ ਕਰਾ ਦਿੰਦੇ ਅੱਜ ਤੇ ਕੱਲ੍ਹ ਦੀਆਂ। ਚੱਲ ਫਿਰ ਲੈ ਆਉਣੇ ਆ ਮੈਂ ਕਿਹਾ ਜਾ ਕੇ, ਕੋਈ ਨਾ। ਮੌਸਮ ਵੀ ਵਾਹਵਾ ਖਰਾਬੀ ਚ ਹੋ ਗਿਆ, ਬੱਦਲ ਜੇ ਵਾਹਵਾ ਛਾ ਗਏ ਤੇ ਕਣੀਆਂ ਵਾਲਾ ਮਾਹੌਲ ਜਿਹਾ ਬਣਿਆ ਪਿਆ ਹੈਗਾ ਚਾਰ ਚੁਫੇਰੇ। ਬੇਬੇ ਮੇਰੀਏ। ਕੀ ਕਹੇਗਾ?
ਚਾਚਾ।
ਹਾਂਜੀ, ਹਾਂ, ਕੀ ਆਖੇਗਾ ਮੰਮੀ ਨੂੰ ਜਾ ਕੇ?
ਕੀ ਨਾ ਸਹਿਜ ਕੰਮ ਨਹੀਂ ਕਰਦੀ।
ਘਰ ਦਾ ਕਿ ਸਕੂਲ ਦਾ?
ਘਰ ਦਾ।
ਘਰ ਦਾ, ਘਰ ਦਾ ਤਾਂ ਕਰਦੀ ਆ। ਲਓ ਚਲੀਏ, ਆ ਗਿਆ ਨਾ ਚਾਚਾ। ਮੈਂ ਖੇਤ ਵਗ ਗਿਆ ਸੀ ਪੁੱਤਰ, ਥੋੜਾ ਜਿਹਾ ਲੇਟ ਹੋ ਗਿਆ ਤਾਈਓ। ਆ ਜਾਓ।
ਉਧਰ ਚੱਕ ਚੱਪਲਾਂ ਹੀ ਪਾਏ ਹੋਏ।
ਮੈਂ ਤਾਂ ਪੁੱਤਰ ਖੇਤੋਂ ਆਇਆ ਸੀਗਾ, ਫਿਰ ਮੈਂ ਉਹਦੀ ਦਵਾ ਦਾ ਪੈਰ ਧੋ ਕੇ ਮੈਂ ਕਿਹਾ ਸਹਿਜ ਆਖੂਗੀ 12 ਵਜੇ ਨੂੰ ਆਇਆ ਨਹੀਂ ਚਾਚਾ।
11 ਵਜੇ ਆਖਿਆ ਸੀ।
11 ਮੈਂ ਕਿਹਾ ਸੀ ਤੈਨੂੰ 12 ਵਜੇ ਨੂੰ ਪਹੁੰਚ ਜੂ ਵੀ ਹਰਾ ਲੈਣ ਜਾਵਾਂਗੇ, ਲੇਟ ਹੋ ਜਾਵਾਂਗੇ। ਹੋਰ ਬਾਈ ਕੀ ਹਾਲ ਆ? ਠੀਕ ਹੀ ਚਾਹੀਦੇ ਹੋ ਭਾਈ।
ਹੁਣ ਛੁੱਟੀ ਹੋਣ ਵਾਲੀ ਸੀ ਖਾਣੇ ਦੀ।
ਹੁਣ ਦੇਖੋ ਘਰ ਨੂੰ ਕਿਵੇਂ ਭੱਜਦੇ ਆ।
ਚਾਚਾ।
ਪੁੱਤਰ ਹੋਮਵਰਕ ਪੂਰਾ ਕਰਕੇ ਆਇਆ ਕਰੋ। ਹਾਂਜੀ।
ਖਾਣਾ ਖਾ ਕੇ ਤੇ gym ਲਾ ਕੇ ਚਾਚਾ।
ਹਾਂ। ਹਾਂਜੀ ਮਿੱਤਰੋ, ਸਾਈਨ ਮਾਰ ਦਿੰਦੇ ਆ। ਹੋਰ ਬੱਬੂ ਲੋਟਾਂ ਵੀਡੀਓ ਬਣਾ ਲਾਂ ਤੇਰੀ ਕਿ ਨਾ ਬਣਾਵਾਂ? ਠੀਕ ਆ ਮਿੱਤਰਾ, ਖੜ ਜਾਓ, ਮੈਂ ਸਾਈਨ ਕਰਿਆ ਮੈਂ ਸਹੀ ਬੈਕ ਬੈਕ ਬਣੀ। ਕੀ ਪਤਾ ਸੀ ਤੈਨੂੰ?
ਗੱਡੀ ਉੱਤੇ ਆਏ ਹੋਣਗੇ।
ਗੱਪ ਤਾਂ ਨਹੀਂ ਮਾਰਦਾ?
ਲੋਕ।
ਹਾਂ, ਖੋਲ ਲੋ। ਹੈਂ?
ਚਾਚਾ, ਮੈਂ ਬਾਹਲਾ ਪੜ੍ਹਦਾ ਹੁੰਨਾ।
ਬਾਹਲਾ ਪੜ੍ਹਦਾ ਹੁੰਨਾ, 93%, ਇੱਥੇ 98%, ਤਾਂ ਹੀ ਤੁਹਾਨੂੰ ਛੁੱਟੀਆਂ ਮਿਲ ਜਾਂਦੀਆਂ ਨੇ ਹਨਾ। ਨਹੀਂ ਤਾਂ ਮੈਡਮ ਕਹਿ ਦਿੰਦੇ ਜਾਣਾ ਨਹੀਂ ਭਾਈ, ਤੁਸੀਂ ਪੜ੍ਹਦੇ ਨਹੀਂ ਗੇ ਹਨਾ।
ਮੈਂ ਤਾਂ ਹੀ ਕਹਿ
ਬਸ ਮੇਰੇ ਪੰਜਾਬੀ ਚੋਂ ਤੇ ਹਿੰਦੀ ਚੋਂ ਹੀ ਕੱਟੇ ਗਏ ਆ।
ਠੀਕ ਹੈ। ਤੁਸੀਂ ਖਾਣਾ ਖੂਣਾ ਤਾਂ ਨਹੀਂ ਰਾਹ 'ਚ ਜਾਂਦੇ ਕੁਛ ਕਿ ਵਿਆਹ 'ਚ ਹੀ ਖਾਊਂ ਜਾ ਕੇ ਹੁਣ ਤਾਂ ਨਾ?
ਇਹ ਬਸ ਪੀਜ਼ਾ ਲਵਾਂ।
ਪੀਜ਼ਾ ਤਾਂ ਬੜਾ ਟਾਈਮ ਲੱਗ ਜੂ, ਘੰਟਾ ਲੱਗ ਜੂ, ਨੀਰੇ ਚਾਰੇ ਤੋਂ ਲੇਟ ਹੋ ਜੂ ਨਾਲੇ ਮੈਂ।
ਫਿਰ ਕੀ ਲਈ? ਗੋਲ ਗੱਪੇ ਖਾ।
ਠੀਕ ਹੈ ਤਾਜ।
ਮੈਂ ਤਾਂ ਗੋਲ ਗੱਪੇ ਖਾਊਂ।
ਚੰਗਾ ਚਲੋ। ਹੁਣ ਤਾਂ ਗੱਲਾਂ ਹੀ ਨਹੀਂ ਆਉਣ ਲੱਗੀਆਂ ਨਾਲ ਦੀ ਨਾਲ, ਹਨਾ ਤਾਜ?
ਅਸੀਂ ਸੈਸ।
ਹੈ ਤਾਜ, ਗੱਲਾਂ ਨਹੀਂ ਆਉਣ ਲੱਗੀਆਂ ਨਾਲ ਦੀ ਨਾਲ?
ਕੀ ਕਹਿਣਾ ਤੂੰ?
ਚਾਚਾ।
ਹੂੰ। ਨਹੀਂ, ਠੰਡਾ ਨਹੀਂ ਪੀਣਾਗਾ, ਗਲ ਖਰਾਬ ਹੋ ਜਾਊਗਾ।
ਪਕੌੜੇ।
ਹਾਂ।
ਪਕੌੜੇ।
ਕਿਹੜੇ ਪਕੌੜੇ? ਪਕੌੜੇ ਤੂੰ ਵਿਆਹ 'ਚ ਖਾਏਗਾ ਜਾ ਕੇ ਗੁਰੂਆ। ਹੁਣ ਖਾਏਗਾ ਕਿਵੇਂ? ਛੋਟਾ ਜਿਹਾ ਤਾਂ ਮੂੰਹ ਹੈ ਤੇਰਾ, ਐਡੇ ਐਡੇ ਗੋਲ ਗੱਪੇ ਆ। ਹੈਂ? ਲੈ ਸਹੀ ਹੈ, ਇੱਥੇ ਬੈਠ ਤੂੰ ਕੁਰਸੀ ਤੇ, ਖਵਾਵਾਂ ਤੈਨੂੰ। ਬਹਿ ਜਾ। ਸਹਿਜ। ਇਹ ਨਹੀਂ, ਮੈਂ ਖਵਾਉਣਾ, ਤੂੰ ਪਿੱਛੇ ਹੋ।
ਜਿਆਦਾ ਹੀ ਭਰਤੇ।
ਮੈਂ ਆਪੇ ਖਾਊਂਗਾ।
ਉਹ ਯਾਰ ਆਪੇ ਨਹੀਂ ਖਾਧੇ ਜਾਂਦੇ। ਸਹਿਜ, ਮੈਂ ਤੇ ਮੂੰਹ ਟਾਡਾ ਪੁੱਤਰ, ਖੜ ਜਾ। ਇਹ ਤਾਂ ਗਰਮੀਆਂ 'ਚ ਤਾਂ ਪਿਘਲਦੀ ਹੁੰਦੀ ਆ। ਆਹ ਕਰੋ, ਇਹਦੇ ਪੀਸ ਤੋੜ ਦਿਓ ਨਾ, ਤਾਜ ਨੂੰ ਦੇ ਦਿਓ ਇੱਕ ਪੀਸ।
ਗਰਮੀ ਵਾਲੀ ਸੀ। ਹਾਂ, ਦੋ ਤੈਨੂੰ ਦੇ ਦੂੰ, ਦੋ ਮੈਂ ਖਾਊਂ, ਚਾਰ।
ਲੋ ਭੋਲੂ ਆ।
ਗੁਰੂ।
ਵਾਹਿਗੁਰੂ ਜੀ।
ਗੰਡਾ ਜਸ਼ਰਾ।
ਚਾਚਾ, ਮੇਰੇ ਵਾਲੇ ਤਾਂ
ਵਾਹਿਗੁਰੂ ਬਾਬਾ ਜੀ। ਤੂੰ ਬਾਬੇ ਦਾ ਨਾਂ ਨਹੀਂ ਲਿਆ ਹੈ? ਬਾਬੇ ਦਾ ਨਾਂ ਨਹੀਂ ਲਿਆ ਤੂੰ?
ਮੈਂ ਪੈਲ ਪੈਲ ਚ ਲੈਤਾ ਸੀ।
ਠੀਕ ਹੈ। ਨੀਂਦ ਆਉਣ ਲੱਗ ਜੂਗੀ।
ਤੁਸੀਂ ਸੁਣਾਓ।
ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ।
ਗਾਣਾ ਆਖਦੀਆਂ ਗਾਣਾ।
ਅੱਛਾ, ਨਾਲੇ ਕਹਿੰਦੀ ਊੜਾ ਆੜਾ। ਤਾਜ, ਊੜਾ ਆੜਾ ਸੁਣਾ ਓਏ। ਉਹ ਆ ਗਿਆ ਪੈਲਸ ਜਿਹੜਾ ਤੁਸੀਂ ਕਹਿੰਦੇ ਸੀਗੇ।
ਆ ਸਾ ਉਹ ਜ਼ੂਮ ਕਰਕੇ ਦਿਖਾਉਣਾ ਪਊ, ਇੱਥੇ ਤਾਂ ਦਿਖਦਾ ਨਹੀਂ।
ਉੱਥੋਂ ਆ ਜਾਊ, ਉੱਧਰ ਸਾਹਮਣੇ ਰੱਖੋਗੇ ਵਿੱਚ।
ਉਥੋਂ ਇੱਥੇ ਰੱਖ ਲੈ।
ਉਧਰੋਂ ਦੇਖਦਾ ਸੀ, ਕਿੱਥੇ ਕਰਕੇ ਬਹਿ ਗਏ ਉਹ।
ਆ ਇਧਰੋਂ ਵਧੀਆ ਦਿਖੂਗਾ।
ਚੰਗਾ, ਸਿੱਧਾ ਰੱਖੋ ਹੁਣ।
ਐਸੇ ਵਿਊ ਜਾਂਦਾ, ਠੀਕ ਹੈ।
ਵਿਊ ਜਿਹਾ।
ਕਾਲਾ ਖੋਲ ਰੱਖੀ ਆ।
ਚੱਲ ਸੁਣਾ ਗਾਣਾ।
ਚੱਲ ਹੁਣ ਸੁਣਾ, ਮਾਵਾਂ ਮਾਵਾਂ ਕੀ ਹੁੰਦੀਆਂ ਮਾਵਾਂ?
ਮਾਮਾ ਠੰਡੀਆਂ ਛਾਵਾਂ ਹੁੰਦੀਆਂ।
ਹੁਣ ਸ਼ਰਾਰਤਾਂ ਕਰਨ ਲੱਗ ਗਿਆ। ਵਲੌਗ ਵਾਲੇ ਆਏ ਕਹਿੰਦੇ ਹੈਗੇ ਹਨਾ ਤਾਇਆ।
ਹਾਂ, ਢੀਠ ਹੋ ਗਿਆ ਇਹ।
ਮਨ ਕੇ ਰਹਾ ਪਰਛਾਵਾਂ।
ਸ਼ਰਾਬ। ਸ਼ਰਾਬ।
ਪਰਛਾਵਾਂ। ਚੱਲ ਚਾਚਾ, ਗਾਣਾ।
ਗਾਈ ਦਾ ਜਾਂਦਾ ਤਾਜ।
ਤੁਸੀਂ।
ਕੀ ਕੀ ਕਰਕੇ ਆਵਾਂ ਤਾਜ?
ਮੈਂ ਕਾਕੇ ਫੜਾਈ।
ਆਈ ਆਮਾ।
ਚੱਲ ਹੁਣ ਬਹਿ ਜਾ ਸਿੱਧੇ ਹੋ ਕੇ, ਸ਼ਾਬਾਸ਼, ਬਹੁਤ ਗਾ ਲਿਆ।
ਚਲੋ ਚਾਚਾ, ਤੁਸੀਂ ਗਾਇਓ।
ABCD ਕਿੱਥੇ ਗਈ ਸੀ?
ਇਹ ਗਾਣਾ ਆਖਿਆ ਹੈ।
ਗਾਣਾ ਹੀ ਹੈ ਵੀ।
ਕੋਲੂ ਕਾਕੇ।
ਚਾਚੇ ਨੇ ਖਵਾਇਆ ਨੀ ਕੁਛ? ਗੋਲ ਗੱਪੇ ਗੁੱਪੇ?
ਗੋਲ ਗੱਪੇ ਖਵਾਈ ਸੀ ਬਾਬੂ।
ਫੇਰ ਹੁਣ ਤੂੰ ਕਹਿੰਦੇ ਕੁਛ ਨਹੀਂ।
ਬੇਬੇ ਰਾਣੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਆ ਗਏ ਸਕੂਲੋਂ?
ਉਤਰਿਆ ਕੇ ਮੋੜ ਕੇ ਸਕੂਲ 'ਚ ਛੱਡਿਆ ਵਾਂ, ਇੱਧਰ ਦੀ ਆ। ਆਜੋ ਆਜੋ ਆਜੋ, ਆਜਾ, ਲੱਛਣ ਜੇ ਨਾ ਕਰ, ਛੇਤੀ ਕਰੋ ਪੁੱਤਰ, ਅਸੀਂ ਉੱਥੇ ਜਾਣਾਗਾ, ਕਾਲੇ ਵਾਲੀ ਮੰਡੀ ਜਾਣਾਗਾ ਬਾਪੂ ਤੇ ਮੈਂ। ਉਤਰੇ ਉਤਰੇ ਉਤਰੇ, ਹੌਲੀ ਥੱਲੇ ਪੈਰ ਰੱਖ ਕੇ ਦੇਖ। ਹਾਂ ਆ ਗਿਆ ਮੰਮੀ। ਉਹ ਬੱਲੇ,
ਕੀ ਖਾ ਕੇ ਆਏ ਹੋ? ਖਾ ਲਿਆ? ਉਰੇ ਆ, ਅਸੀਂ ਜਾਂਦੇ ਆ ਵਿਆਹ ਵਾਲਿਆਂ ਦੇ।
ਟਾਕੀ ਲਾ ਦੋ। ਚੈੱਕ ਛੱਡਿਆ ਬਈ ਸਾਰਿਆਂ ਨੂੰ ਵਿਆਹ ਵਾਲੇ ਘਰੇ, ਤੇ ਦਾਸ ਖੁਦ ਆਪ ਹੁਣ ਨੀਰਾ ਚਾਰਾ ਪਾਉਣਗੇ ਤੇ ਮੱਝਾਂ ਤੇ ਡਿਊਟੀ ਲਾਉਣਗੇ। ਤੇ ਇੱਧਰ ਕਤੂਰੇ ਪਤਾ ਨਹੀਂ ਕਿਵੇਂ ਬੋਲਾ ਬੋਲੀ ਜੀ ਕਰੀ ਜਾਂਦੇ ਆ। ਨਾ ਓਏ, ਕਿਉਂ ਬਦਮਾਸ਼ ਬਣਿਆ ਭਾਈ ਤੂੰ? ਹੈਂ, ਉਹ ਪਿਆ ਗਾ, ਮੈਂ ਕਿਹਾ ਚਾਰ ਹੀ ਲੱਗਦੇ ਪੰਜ। ਸੌਂ ਜੋ, ਖੇਡ ਲੋ। ਵਾਹਿਗੁਰੂ ਵਾਹਿਗੁਰੂ ਜੀ। 6:25 ਦਾ ਸਮਾਂ ਤੇ ਦਿਨ ਚ ਮੌਸਮ ਘਸਮੈਲਾ ਜਿਹਾ ਰਿਹਾ ਤੇ ਹੁਣ ਵੀ ਬੱਦਲ ਛਾਏ ਹੋਏ ਆ, ਤੇ ਪਰ ਹੁਣ ਸ਼ਾਮ ਜੇ ਨੂੰ ਹਵਾ ਵੀ ਚੱਲ ਪਈ। ਤੇ ਆਪਣਾ ਦਿਨ ਅੱਜ ਭੱਜ ਦੌੜ ਵਾਲਾ ਰਿਹਾ ਤੇ ਵੀਡੀਓ ਮਤਲਬ ਬਾਹਲਾ ਬਲੌਗ ਬਣਾਇਆ ਨਹੀਂ ਗਿਆ, ਤੇ ਜਿੰਨਾ ਵੀ ਸੀ ਇਹਨੇ ਨਾਲ ਅੱਜ ਤੁਸੀਂ ਐਡਜਸਟ ਕਰ ਲਿਓ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ, ਤੇ ਬੇਨਤੀ ਇਹ ਆ ਲਾਈਕ ਜ਼ਰੂਰ ਕਰਦਿਆ ਕਰੋ ਜਾਂਦੇ ਜਾਂਦੇ, ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ, ਥੋੜ੍ਹਾ ਜਿਹਾ ਵੀਡੀਓ ਨੂੰ ਰੀਚ ਮਿਲਦੀ ਆ। ਜੇ ਕੋਈ ਕਮੈਂਟ ਕਰਦੇ ਹੋ ਤੁਸੀਂ ਤਾਂ ਅੱਗੇ ਹੋਰ ਵੀਰਾਂ ਭੈਣਾਂ ਤੱਕ ਵੀਡੀਓ ਪਹੁੰਚੂ ਆਪਣਾ। ਤਾਂ ਬੇਨਤੀ ਇੰਨੀ ਕਿ ਪ੍ਰਵਾਨ ਕਰਿਓ। ਤੇ ਅੱਜ ਇੱਥੇ ਆਪਣੇ ਬਲੌਗ ਦੀ ਸਮਾਪਤੀ ਹੈ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਤਾਂ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।